ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪ੍ਰਿੰਟ ਸੂਟ ਲੈ ਕੇ ਆਈ ਹਾਂ। ਮੈਚਿੰਗ ਸੂਟ ਵੀ ਆ, ਪ੍ਰਿੰਟਡ ਸੂਟ ਵੀ ਆ। ਕਈ ਦਿਨਾਂ ਦੀ ਕਢਾਈ ਦੀ ਵੀਡੀਓ ਚੱਲ ਰਹੀ ਸੀ, ਮੈਂ ਕਿਹਾ ਕਈ ਭੈਣਾਂ ਦੀ ਚੁਆਇਸ ਹੁੰਦੀ ਹੈ ਕਿ ਅਸੀਂ ਪ੍ਰਿੰਟ ਸੂਟ ਪਾਈਏ, ਤਾਂ ਅੱਜ ਦੇ ਸੂਟ ਹੈਗੇ ਆ ਜੀ ਵੈਲਵਟ ਦੇ ਸੂਟ, ਬਹੁਤ ਹੀ ਪਿਆਰੇ ਸੂਟ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਵੈਲਵਟ ਦੇ। ਵੈਲਵਟ ਜਿਵੇਂ ਅੱਗੇ ਸੀਜ਼ਨ ਆ ਰਿਹਾ ਤਾਂ ਤੁਹਾਡੇ ਬਹੁਤ ਹੀ ਵਧੀਆ ਸੂਟ ਰੈਡੀ ਹੋ ਜਾਣਗੇ ਜੀ। ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਹੈ ਜੀ। ਇੱਕ ਸਿੰਗਲ ਸੂਟ ਲਓਗੇ ਜੀ ਤਾਂ 600 ਦਾ, ਸਿੰਗਲ ਸੂਟ ਲਓਗੇ ਤਾਂ 600 ਦਾ, ਦੋ ਸੂਟ ਲਓਗੇ ਤਾਂ 1150 ਦੇ ਜੀ, 1150 ਦੇ ਦੋ ਸੂਟ ਜੀ। ਅਗਲੇ ਸੂਟ ਕਲਰ ਚੈੱਕ ਕਰੀ ਜਾਇਓ ਜੀ ਨਾਲ ਦੀ ਨਾਲੇ। ਵੈਲਵਟ ਦੇ ਕਲਰ ਹੈ, ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਪਿਆਰੀ ਵੈਲਵਟ ਹੈ ਜੀ। ਜਲਦੀ ਤੋਂ ਜਲਦੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਈ ਵਾਰ ਕਲਰ ਨਹੀਂ ਮਿਲਦੇ ਜੀ ਫਿਰ, ਕਿਉਂਕਿ ਸਟਾਕ ਖਤਮ ਹੋ ਜਾਂਦਾ ਹੈ। ਕਈ ਵਾਰ ਹੁੰਦੇ ਆ ਕਿ 2 ਦਿਨ ਵੀ ਪਏ ਰਹਿੰਦੇ ਆ, ਕਈ ਵਾਰ ਨਾਲ ਦੀ ਨਾਲ ਖਤਮ ਹੋ ਜਾਂਦਾ ਜੀ। ਇਸ ਕਰਕੇ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਇਓ ਜੇ ਤੁਹਾਡਾ ਕੋਈ ਮਨ ਬਣਦਾ ਲੈਣ ਦਾ। ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਹੈ ਜੀ। ਵੈਲਵਟ ਦੀ ਉਹ ਸ਼ਰਟ ਮਿਲੂਗੀ, ਵੈਲਵਟ ਦੀ ਉਹ ਬਾਟਮ ਮਿਲੂਗੀ। ਕਲਰ ਚੈੱਕ ਕਰੀ ਜਾਇਓ ਜੀ ਕਿੰਨੇ ਪਿਆਰੇ ਆ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਬਹੁਤ ਪਿਆਰੇ ਆ ਜੀ। ਜਿਵੇਂ ਹੁਣ ਪਹਿਲਾਂ ਸਰਦੀ ਘੱਟ ਹੁੰਦੀ ਆ ਤਾਂ ਵਿਦਆਊਟ ਜਾਕਟ ਕੋਟੀ ਆਪਾਂ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਵੇਅਰ ਕਰ ਸਕਦੇ ਹਾਂ। ਬਹੁਤ ਪਿਆਰੇ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਸਟਾਫ ਹੈ ਜੀ। ਪ੍ਰਿੰਟ ਕਿਆ ਕਹਿਣੇ, ਡਾਰਕ ਲਾਈਟ ਦੋਨੋਂ ਤਰ੍ਹਾਂ ਦੇ ਤੁਹਾਨੂੰ ਪ੍ਰਿੰਟ ਮਿਲਣਗੇ। ਬਹੁਤ ਹੀ ਪਿਆਰੇ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਸਿੰਗਲ ਸੂਟ ਮਿਲੂਗਾ ਤੁਹਾਨੂੰ 600 ਦਾ ਜੀ, ਦੋ ਸੂਟ ਮਿਲਣਗੇ 1150 ਦੇ। ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਬਹੁਤ ਜ਼ਿਆਦਾ ਪ੍ਰਿੰਟ ਵਧੀਆ, ਕਲਰ ਵਧੀਆ। ਜਿਨ੍ਹਾਂ ਭੈਣਾਂ ਕੋਲ ਕਈ ਵਾਰ ਆਪਣੇ ਕੋਲ ਸਟੋਲ ਦੁਪੱਟਾ ਪਿਆ ਹੁੰਦਾ, ਉਹਨਾਂ ਨਾਲ ਕੋਈ ਕਲਰ ਮੈਚ ਕਰ ਲਓ, ਉੱਦਾਂ ਦਾ ਸੂਟ ਲੈ ਲਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਬਾਕੀ ਤੁਹਾਡੀ ਖੁਦ ਦੀ ਮਰਜ਼ੀ ਹੁੰਦੀ ਹੈ ਜੀ ਵਿੱਚ ਲਾਈਨਿੰਗ ਲਵਾਉਣੀ, ਲੇਕਿਨ ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਕਲਰ ਬਹੁਤ ਪਿਆਰੇ ਆ, ਕਿਆ ਕਹਿਣੇ, ਕਲਰ ਬਹੁਤ ਜ਼ਿਆਦਾ ਸੋਹਣੇ ਆ ਜੀ। ਇਹ 'ਤੇ ਤੁਹਾਨੂੰ ਕੁਛ ਕਰਵਾਉਣ ਦੀ ਲੋੜ ਨਹੀਂ। ਜਿਵੇਂ ਅੱਜ ਕੱਲ੍ਹ ਜੀ ਬਾਟਮ 'ਤੇ ਵਰਕ ਦਾ ਟਰੈਂਡ ਚੱਲ ਰਿਹਾ, ਜੇ ਇਹਨੂੰ ਥੋੜ੍ਹਾ ਆਪਾਂ ਨੇ ਹੋਰ ਸੂਟ ਨੂੰ ਫੈਂਸੀ ਬਣਾਉਣਾ ਤਾਂ ਇਹਦੇ ਬਾਟਮ 'ਤੇ ਥੋੜ੍ਹਾ ਵਰਕ ਕਰਾ ਲਓ, ਸੂਟ ਦੀ ਲੁੱਕ ਹੋਰ ਵੀ ਨਿਖਰ ਕੇ ਆ ਜਾਂਦੀ ਹੈ ਜੀ। ਬਹੁਤ ਪਿਆਰਾ ਸੂਟ ਬਣ ਕੇ ਤੁਹਾਡਾ ਰੈਡੀ ਹੋ ਜਾਣਾ ਜੀ। ਕਿਸੇ ਵੀ ਭੈਣ ਨੂੰ ਇੱਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰੇ ਨੈਚੁਰਲ ਕਰੇਵ ਦੇ ਤੁਹਾਨੂੰ ਸੂਟ ਮਿਲਣਗੇ, ਨੈਚੁਰਲ ਕਰੇਵ ਦੇ ਜੀ।
ਇੱਕ ਸਿੰਗਲ ਸੂਟ ਲਓਗੇ ਜੀ 600 ਦਾ, ਸਿੰਗਲ ਸੂਟ ਲਓਗੇ ਜੀ 600 ਦਾ, ਦੋ ਸੂਟ ਲਓਗੇ ਜੀ 1150 ਦੇ, ਦੋ ਸੂਟ ਲਓਗੇ 1150 ਦੇ, ਤਿੰਨ ਸੂਟ ਸਾਡੇ ਕੋਲ ਤੇ ਤੁਸੀਂ ਨੈਚੁਰਲ ਕਰੇਵ ਦੇ ਇਕੱਠੇ ਬਾਏ ਕਰਦੇ ਆ ਜੀ ਤਾਂ 1500 ਦੇ। ਤਿੰਨ ਸੂਟ ਮਿਲਣਗੇ 1500 ਦੇ, ਦੋ ਸੂਟ 1150 ਦੇ, ਸਿੰਗਲ ਪੀਸ ਮਿਲੂਗਾ ਤੁਹਾਨੂੰ 600 ਦਾ ਜੀ। ਨੈਚੁਰਲ ਕਰੇਵ ਕੱਪੜਾ ਹੈ ਜੀ, ਬਹੁਤ ਹੀ ਪਿਆਰਾ ਕੱਪੜਾ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਪਿਆਰੇ ਸੂਟ ਹੈ ਜੀ ਨੈਚੁਰਲ ਕਰੇਵ ਦੇ। ਕਲਰ ਇਹਦੀ ਤੁਸੀਂ ਨਾ ਜੀ ਡਰੈਸ ਬਣਾ ਸਕਦੇ ਹੋ। ਜਿਹੜਾ ਸੂਟ ਤੁਹਾਨੂੰ ਹੁਣ ਸਕਰੀਨ ਤੇ ਦਿਖ ਰਿਹਾ ਨਾ, ਇਹਦੀ ਲੌਂਗ ਗੌਨ ਬਣਾ ਲਓ, ਡਰੈਸ ਬਣਾ ਲਓ, ਬਹੁਤ ਵਧੀਆ ਸਟੱਫ ਹੁੰਦਾ ਹੈ ਡਰੈਸ ਲਈ ਜੀ। ਬਹੁਤ ਪਿਆਰੇ ਜਿਹੜੇ ਆ ਦੋ ਸ਼ੇਡ ਤੁਹਾਨੂੰ, ਇੱਕ ਆ ਪਿੰਕ ਲੰਘ ਗਿਆ, ਇੱਕ ਇਹ ਥੋੜਾ ਡਬਲ ਸ਼ੇਡ ਜੇ ਹੁੰਦੇ ਆ ਨਾ, ਇਹਨਾਂ ਦੇ ਮਤਲਬ ਕੱਲੀ ਸ਼ਰਟ ਬਣੀ ਵੀ ਵਧੀਆ ਲੱਗਦੀ ਹੈ। ਇਹਦੇ ਨਾਲ ਪਲੇਨ ਬਾਟਮ ਵੀ ਤੁਸੀਂ ਲਗਾ ਸਕਦੇ ਆ, ਪਰ ਇਹਦੇ ਨਾਲ ਇਹਦੀਆਂ ਡਰੈਸਜ਼ ਬਹੁਤ ਪਿਆਰੀਆਂ ਬਣਦੀਆਂ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ ਜੀ। ਤੁਹਾਨੂੰ ਰੇਟ ਕਲੀਅਰ ਕਰ ਦਿੰਦੇ ਆ, ਕੱਪੜਾ ਕਲੀਅਰ ਕਰ ਦਿੰਦੇ ਆ। ਬਾਰ-ਬਾਰ ਦੱਸਣ ਦਾ ਮਤਲਬ ਸਾਡਾ ਇਹ ਹੁੰਦਾ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ, ਕੱਪੜਾ ਰੇਟ ਤੁਹਾਡੇ ਚੰਗੀ ਤਰ੍ਹਾਂ ਸਮਝ 'ਚ ਆ ਜਾਵੇ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਭੇਜੀ ਜਾਓ, ਆਪਣਾ ਆਰਡਰ ਬੁੱਕ ਕਰੀ ਜਾਓ। ਤੁਸੀਂ ਗੂਗਲ ਪੇ ਕਰਕੇ ਤੁਹਾਨੂੰ ਸਕਰੀਨਸ਼ਾਟ ਸੈਂਡ ਕਰਨਾ, ਸੂਟ ਦੀ ਪਿਕ ਸੈਂਡ ਕਰਨੀ ਆ। ਸੂਟ ਸਾਡੇ ਕੋਲ ਉਸ ਵਕਤ ਹੋਊਗਾ ਜੀ ਤਾਂ ਅਸੀਂ ਤੁਹਾਡਾ ਆਰਡਰ ਡਨ ਕਰੂੰਗੇ, ਨਹੀਂ ਤੁਹਾਡੀ ਪੇਮੈਂਟ ਵਾਪਸ ਹੋਊਗੀ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਿਓ। ਨੈਚੁਰਲ ਕਰੇਵ ਕੱਪੜਾ ਹੈ ਜੀ, ਬਹੁਤ ਹੀ ਪਿਆਰਾ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ ਹੈ ਜੀ, ਬਹੁਤ ਪਿਆਰੇ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਸ਼ਮੀਨਾ ਹੈ ਜੀ। ਆਲ ਓਵਰ 5 ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ, ਆਲ ਓਵਰ 5 ਮੀਟਰ। ਸਿੰਗਲ ਪੀਸ ਮਿਲੂਗਾ ਜੀ ਤੁਹਾਨੂੰ 650 ਦਾ। ਜੇ ਤੁਸੀਂ ਸਾਤੋਂ ਦੋ ਸੂਟ ਇਕੱਠੇ ਬਾਏ ਕਰਦੇ ਆ ਜੀ ਤਾਂ 1200 ਦੇ, 1200 ਦੇ ਦੋ ਸੂਟ, 650 ਦਾ ਇੱਕ ਸੂਟ। ਪਸ਼ਮੀਨਾ ਕੱਪੜਾ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਜਲਦੀ ਤੋਂ ਜਲਦੀ ਆਰਡਰ ਕਰੋ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ। ਪਿਓਰ ਪਸ਼ਮੀਨਾ ਮਿਲੂਗਾ ਜੀ, ਬਹੁਤ ਪਿਆਰਾ ਪਸ਼ਮੀਨਾ ਹੈ ਜੀ। ਇਹਨੂੰ ਤੁਸੀਂ ਜਿਵੇਂ ਮਰਜ਼ੀ ਬਾਹਰ ਅੰਦਰ ਨੂੰ ਪਾਓ, ਇੰਨੀ ਪਿਆਰੀ ਸੂਟਾਂ ਦੀ ਲੁੱਕ ਬਣ ਕੇ ਰੈਡੀ ਹੋਣੀ ਆ। ਜਿਹੜੀਆਂ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾਉਣ ਦੇ ਸ਼ੌਕੀਨ ਹੈ ਜੀ, ਬਹੁਤ ਹੀ ਪਿਆਰੇ ਪ੍ਰਿੰਟ ਲੈ ਕੇ ਆਉਂਦੇ ਆ। ਡਿਜੀਟਲ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣੇ। ਪਸ਼ਮੀਨੇ ਦਾ ਸੂਟ ਹੈ ਜੀ, 650 ਰੁਪਈਆ ਸਿੰਗਲ ਪੀਸ, 650 ਰੁਪਈਆ। ਦੋ ਸੂਟ ਲਓਗੇ ਤਾਂ 1200 ਰੁਪਈਆ, ਸ਼ਿਪਿੰਗ ਬਿਲਕੁਲ ਫ੍ਰੀ ਦਿੱਤੀ ਜਾਊਗੀ ਜੀ। ਜਲਦੀ ਤੋਂ ਜਲਦੀ ਆਰਡਰ ਕਰੀ ਜਾਓ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਹੈ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਦੋਂ ਵੀਡੀਓ ਪੈਂਦੀ ਆ ਜੀ ਸ਼ਾਮ ਤੱਕ, ਮਤਲਬ ਸ਼ਾਮ ਤੱਕ ਤੁਸੀਂ ਸਿਲੈਕਟ ਕਰ ਲਿਆ ਕਰੋ ਕਿਹੜਾ ਸੂਟ ਲੈਣਾ। ਜੇ ਤੁਸੀਂ 2 ਦਿਨ ਬਾਅਦ ਸਾਨੂੰ ਸੂਟ ਦੀ ਪਿਕ ਸੈਂਡ ਕਰਦੇ ਆ, ਉਹ ਮਤਲਬ ਸਾਤੋਂ ਨੋ ਆ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਿਸੇ ਵੀ ਭੈਣ ਨੂੰ ਕਿਤੇ ਬੈਠੀ ਆ, ਕਿਸੇ ਏਰੀਏ 'ਚ ਬੈਠੀ ਆ, ਤਾਂ ਸਾਤੋਂ ਸੂਟ ਬਾਏ ਕਰ ਸਕਦੀ ਹੈ ਜੀ। ਬਹੁਤ ਹੀ ਪਿਆਰੇ ਪਸ਼ਮੀਨੇ ਦੇ ਤੁਹਾਨੂੰ ਸੂਟ ਮਿਲਣਗੇ ਜੀ। ਬਹੁਤ ਜ਼ਿਆਦਾ ਪਿਆਰੇ ਪ੍ਰਿੰਟ ਹੈ ਜੀ ਪਸ਼ਮੀਨੇ ਦੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ। ਕਿਸੇ ਭੈਣ ਨੇ ਸੂਟ ਬਾਰੇ ਹੋਰ ਕੁਝ ਪੁੱਛਣਾ ਹੋਵੇ ਤਾਂ ਕਾਲ ਕਰਕੇ ਸੂਟ ਬਾਰੇ ਚੰਗੀ ਤਰ੍ਹਾਂ ਪੁੱਛ ਸਕਦੀ ਹੈ ਜੀ। ਤੁਸੀਂ ਨਾ ਹਮੇਸ਼ਾ ਹਮੇਸ਼ਾ ਇਹ ਨਾ ਸੋਚਿਆ ਕਰੋ ਜੀ ਵੀ ਇਹ ਸੂਟ ਸਾਡਾ ਪਹੁੰਚੂਗਾ ਜਾਂ ਨਹੀਂ, ਕਿਉਂਕਿ ਦਿਨ ਲੱਗ ਜਾਂਦੇ ਆ ਜੀ। ਜਿਹੜਾ ਸ਼ਨੀਵਾਰ ਸੰਡੇ ਹੁੰਦਾ ਉਹ ਨਹੀਂ ਗਿਣਿਆ ਕਰੋ ਜੀ। ਜਿਹੜੇ ਵਰਕਿੰਗ ਡੇ ਹੁੰਦੇ ਆ ਜੀ, ਸਿਰਫ ਤੁਸੀਂ ਉਹੀ ਗਿਣਨੇ ਆ, 6 ਦਿਨ ਗਿਣਨੇ ਆ। ਕਈ ਵਾਰ ਹੁੰਦਾ ਕਿ ਪਾਰਸਲ ਸ਼ਨੀਵਾਰ ਸੰਡੇ ਰਹਿ ਜਾਂਦਾ ਜੀ, ਇਸ ਕਰਕੇ ਬਹੁਤੀ ਟੈਨਸ਼ਨ ਨਾ ਲਿਆ ਕਰੋ ਜੀ। ਜੇ ਤੁਹਾਡਾ ਸੂਟ ਨਹੀਂ ਪਹੁੰਚੂਗਾ ਜੀ, ਤੁਹਾਨੂੰ ਪੇਮੈਂਟ ਵਾਪਸ ਕਰ ਦਿੱਤੀ ਜਾਊਗੀ ਜੀ। ਠੀਕ ਹੈ ਜੀ। ਸੂਟ ਜਲਦੀ ਤੋਂ ਜਲਦੀ ਪਸੰਦ ਕਰੋ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ। ਮਸਲੀਨ ਦਾ ਆਲ ਓਵਰ ਸੂਟ ਮਿਲੂਗਾ ਜੀ। ਆਲ ਓਵਰ ਸੂਟ ਮਿਲੂਗਾ ਜੀ ਮਸਲੀਨ ਦਾ। ਦੋ ਸੂਟ ਮਿਲਣਗੇ ਜੀ ਤੁਹਾਨੂੰ 950 ਦੇ। ਇਹ ਤੁਸੀਂ ਦੋ ਸੂਟ ਇਕੱਠੇ ਹੀ ਆਰਡਰ ਕਰ ਸਕਦੇ ਆ ਜੀ, ਦੋ ਸੂਟ 950 'ਤੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਮਸਲੀਨ ਦੇ ਆਲ ਓਵਰ ਸੂਟ ਹੈ ਜੀ, ਬਹੁਤ ਹੀ ਪਿਆਰੇ ਪ੍ਰਿੰਟ ਹੈ, ਬਹੁਤ ਪਿਆਰੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ, ਕਲਰ ਚੈੱਕ ਕਰੀ ਜਾਓ ਜੀ। ਇੱਕ ਹੋਰ ਜ਼ਰੂਰੀ ਗੱਲ ਜੀ, ਜਿਹੜੀਆਂ ਭੈਣਾਂ ਕੋਲ ਮੇਰੇ ਪਾਰਸਲ ਜਾਂਦੇ ਆ, ਤੁਸੀਂ ਬਕਾਇਦਾ ਉਹ ਪਾਰਸਲ ਦੀ ਵੀਡੀਓ ਬਣਾਉਣੀ ਆ ਜਦ ਤੁਸੀਂ ਉਹਨਾਂ ਨੂੰ ਓਪਨ ਕਰਨਾ ਜੀ। ਹੋਰ ਕੋਈ ਗੱਲ ਨਹੀਂ ਹੈਗੀ ਜੀ। ਕਈ ਵਾਰ ਹੁੰਦਾ ਨਾ ਕਿ ਕਲਰ ਹੋਰ ਚਲੇ ਜਾਂਦਾ ਤਾਂ ਤੁਸੀਂ, ਵੈਸੇ ਤਾਂ ਇਹ ਹੁੰਦਾ ਨਹੀਂ, ਕਦੇ ਵੀ ਨਹੀਂ ਹੁੰਦਾ, 1% ਚਾਂਸ ਹੁੰਦਾ, ਕਈ ਵਾਰ ਕਲਰ ਥੋੜ੍ਹਾ ਫਰਕ ਚਲੇ ਜਾਂਦਾ ਜਾਂ ਕੁਛ। ਜੇ ਤੁਹਾਡੀ ਵੀਡੀਓ ਮੇਰੇ ਤੱਕ ਪਹੁੰਚੂਗੀ ਕੋਈ ਤਾਂ ਉਹਦਾ ਕੋਈ ਹੱਲ ਹੋ ਸਕਦਾ ਜੀ, ਨਹੀਂ ਕੋਈ ਹੱਲ ਨਹੀਂ ਹੈਗਾ ਜੀ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਕੋਲ ਮੇਰੇ ਪਾਰਸਲ ਜਾਂਦੇ ਆ ਤਾਂ ਵੀਡੀਓ ਜ਼ਰੂਰ ਬਣਾਇਆ ਕਰੋ ਜੀ। ਇਹ ਮਸਲੀਨ ਦਾ ਸੂਟ ਹੈ ਜੀ, ਮਸਲੀਨ ਦਾ ਬਹੁਤ ਹੀ ਪਿਆਰਾ ਆਲ ਓਵਰ ਤੁਹਾਨੂੰ 5 ਮੀਟਰ ਸੂਟ ਮਿਲੂਗਾ, 950 ਦੇ ਦੋ ਸੂਟ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਬਹੁਤ ਪਿਆਰੇ ਆ, ਬਹੁਤ ਪਿਆਰੇ ਸੂਟ ਬਣ ਕੇ ਰੈਡੀ ਹੋਣੇ ਆ ਜੀ। ਇਹ ਮਸਲੀਨ 'ਤੇ ਨਾ ਜੀ ਥੋੜ੍ਹੀ ਜਿਹੀ ਸ਼ਾਈਨਿੰਗ ਹੁੰਦੀ ਆ, ਵੈਸੇ ਇਹ ਕਾਟਨ ਵਾਂਗੂ ਹੀ ਹੁੰਦੀ ਆ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਆ, ਲਾਈਨਿੰਗ ਲਾ ਕੇ ਵੀ ਬਣਾ ਸਕਦੇ ਆ, ਪਰ ਇਹਦੀ ਥੋੜ੍ਹੀ ਜਿਹੀ ਸ਼ਾਈਨਿੰਗ ਹੋਣ ਕਰਕੇ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਬਣ ਕੇ ਆਉਂਦੀ ਹੈ ਜੀ। ਕਾਟਨ ਵਾਂਗੂ ਨਹੀਂ ਹੁੰਦਾ ਵੀ ਥੋੜ੍ਹਾ, ਇਹ ਥੋੜ੍ਹੀ ਜਿਹੀ ਸ਼ਾਈਨਿੰਗ ਹੁੰਦੀ ਆ। ਇਹਨਾਂ 'ਚੋਂ ਕੋਈ ਵੀ ਕਲਰ ਲਈ ਜਾਓ ਜੀ, 950 ਦੇ ਦੋ ਸੂਟ ਜੀ, ਮਸਲੀਨ ਕਾਟਨ। ਬਿਲਕੁਲ ਜੀ, ਅਸੀਂ ਤੁਹਾਨੂੰ ਕੱਪੜਿਆਂ ਵੀਡੀਓ 'ਚ ਬਿਲਕੁਲ ਸਹੀ ਸਮਝਾਉਂਦੇ ਹਾਂ ਜੀ। ਫਿਰ ਵੀ ਮੇਰੀ ਕਿਸੇ ਭੈਣ ਨੂੰ ਕੋਈ ਡਾਊਟ ਹੈ ਤਾਂ ਕਾਲ ਕਰਕੇ ਕੱਪੜੇ ਬਾਰੇ ਪੁੱਛ ਸਕਦੀ ਹੈ ਜੀ। ਆਲ ਓਵਰ 5 ਮੀਟਰ ਦਾ ਤੁਹਾਨੂੰ ਕੱਟ ਮਿਲੂਗਾ, ਮਸਲੀਨ ਤੁਹਾਨੂੰ ਕੱਪੜਾ ਮਿਲੂਗਾ, ਪ੍ਰਾਈਜ਼ ਮਿਲੂਗਾ ਓਨਲੀ 950 ਰੁਪਈਆ, 950 ਰੁਪਈਆ ਪ੍ਰਾਈਜ਼ ਮਿਲੂਗਾ ਵਿਦ ਸ਼ਿਪਿੰਗ।
ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਕਲਰ ਬਹੁਤ ਪਿਆਰੇ ਆ, ਬਹੁਤ ਹੀ ਪਿਆਰੇ ਤੁਹਾਨੂੰ ਕਲਰ ਮਿਲਣਗੇ। ਜਿਨ੍ਹਾਂ ਭੈਣਾਂ ਕੋਲ ਸਾਡਾ ਕੱਪੜੇ ਜਾਂਦੇ ਆ ਜੀ, ਉਹਨਾਂ ਨੂੰ ਕੱਪੜੇ ਦੀ ਕੁਆਲਿਟੀ ਸਾਰਿਆਂ ਨੂੰ ਪਤਾ, ਉਹ ਵਾਰ-ਵਾਰ ਆਰਡਰ ਕਰਦੇ ਆ। ਜ਼ਰੂਰ ਮੇਰੀਆਂ ਭੈਣਾਂ ਇੱਕ ਇੱਕ ਵਾਰੀ ਸੂਟ ਜ਼ਰੂਰ ਮੰਗਾ ਕੇ ਦੇਖਣ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਵੀ ਕੱਪੜੇ ਦੀ ਕੁਆਲਿਟੀ ਕਿੰਨੀ ਜ਼ਿਆਦਾ ਵਧੀਆ ਹੈ, ਹੈ ਨਾ। ਰੇਟ ਬਹੁਤ ਘੱਟ ਹੈ ਤੇ ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਹੈ ਜੀ। ਮਸਲੀਨ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ 950 ਦੇ ਦੋ ਸੂਟ। ਇਹ ਤੁਸੀਂ ਦੋ ਸਿੰਗਲ ਪੀਸ ਨਹੀਂ ਬਾਏ ਕਰ ਸਕਦੇ, ਦੋ ਪੀਸ ਇਕੱਠੇ ਆਰਡਰ ਕਰੋ, ਠੀਕ ਹੈ ਜੀ। ਕੋਈ ਵੀ ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਹੀ ਪਿਆਰੀ ਮੈਚਿੰਗ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ ਜੀ, ਜ਼ਰੂਰ ਦੱਸ ਦਿਆ ਕਰੋ। ਸਾਡਾ ਕੱਪੜਾ ਤੁਹਾਨੂੰ ਕਿਵੇਂ ਦਾ ਲੱਗਦਾ, ਉਹ ਵੀ ਦੱਸਿਆ ਕਰੋ। ਸੂਟ ਬਾਰੇ ਜ਼ਿਆਦਾ ਜਾਣਕਾਰੀ ਲੈਣ ਲਈ ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰ ਸਕਦੇ ਆ। ਬਾਈ ਦ ਵੇ ਫੋਨ ਨਹੀਂ ਪਿਕ ਹੁੰਦਾ ਤਾਂ ਤੁਸੀਂ ਰਿਕਾਰਡਿੰਗ ਸੈਂਡ ਕਰ ਦਿਓ, WhatsApp 'ਤੇ ਮੈਸੇਜ ਛੱਡ ਦਿਓ, ਜਿੱਦਾਂ ਦਾ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਦਾਂ ਕਰ ਸਕਦੇ ਆ ਜੀ। ਮਸਲੀਨ ਕਾਟਨ ਦੇ ਸੂਟ ਹੈ ਜੀ, ਬਹੁਤ ਪਿਆਰੇ, ਆਲ ਓਵਰ 5 ਮੀਟਰ ਕੱਪੜਾ ਮਿਲੂਗਾ ਜੀ। ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਫਿਰ ਕੱਪੜਾ ਖਤਮ ਹੋ ਜਾਂਦਾ ਜੀ। ਇੱਕ ਦੋ ਦਿਨ ਸਾਡੇ ਕੋਲ ਕੱਪੜਾ ਰਹਿੰਦਾ, ਉਸ ਤੋਂ ਬਾਅਦ ਜੀ ਇਹ ਸੂਟ, ਪ੍ਰਿੰਟ ਸੂਟ ਥਾਨ ਖਤਮ ਹੋ ਜਾਂਦੇ ਆ ਜੀ। ਕਿਸੇ ਵੀ ਭੈਣ ਨੂੰ ਇੱਦਾਂ ਦੇ ਸੂਟਾਂ ਦੀ ਨੀਡ ਹੋਵੇ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਿਸੇ ਦੇ ਸੂਟ ਸਾਨੂੰ ਪੇਮੈਂਟ ਪੈ ਗਈ, ਸੂਟ ਸਾਡੇ ਕੋਲ ਨਹੀਂ ਹੈਗਾ ਤਾਂ ਪੇਮੈਂਟ ਵਾਪਸ ਕਰ ਦਿੱਤੀ ਜਾਊਗੀ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਰੋਪੜ ਵਿੱਚ ਸਾਡਾ ਬੁਟੀਕ ਹੈ। ਕੋਈ ਵੀ ਭੈਣ ਸੂਟ ਸਟਿਚ ਕਰਾਉਣਾ ਚਾਹੁੰਦੀ ਹੋਵੇ ਤਾਂ ਸੂਟ ਪਸੰਦ ਕਰਕੇ ਆਪਣਾ ਨਾਲ ਨਾਪ ਵੀ ਨਾਲ ਸੈਂਡ ਕਰ ਦਿਆ ਕਰੋ, ਅਸੀਂ ਤੁਹਾਡਾ ਸੂਟ ਸਟਿਚ ਕਰਕੇ ਭੇਜ ਦੂੰਗੇ। Thank you, ਧੰਨਵਾਦ।